ਸੋ ਦੇਖੋ ਜੀ, ਮੇਰਾ ਨਾਮ ਸਿਕੰਦਰ, ਪ੍ਰਧਾਨ ਸਫਾਈ ਸੇਵਕ ਯੂਨੀਅਨ, ਜ਼ਿਲ੍ਹਾ ਸੈਕਟਰੀ ਸਫਾਈ ਸੇਵਕ ਯੂਨੀਅਨ ਪੰਜਾਬ ਵੱਲੋਂ ਅੱਜ ਜੋ ਸਾਨੂੰ ਬੰਦ ਦੀ ਕਾਲ ਆਈ ਸੀ, ਕਿਉਂਕਿ ਸਾਡੀ ਸਫਾਈ ਸੇਵਕ ਯੂਨੀਅਨ ਪੰਜਾਬ ਜਿਹੜਾ ਸਾਡਾ ਸਾਂਝਾ ਫਰੰਟ ਆ, ਉਹਨਾਂ ਨੇ ਕਿਸਾਨਾਂ ਦੇ ਹੱਕ ਦੇ ਵਿੱਚ ਸਮਰਥਨ ਕੀਤਾ ਵਾ। ਉਹਨਾਂ ਦੀ ਕਾਲ ਦੇ ਤਹਿਤ ਹੀ ਅੱਜ ਆਪਾਂ ਸਾਡਾ ਜ਼ਿਲ੍ਹਾ ਵੀ ਪੂਰਾ ਬੰਦ ਆ, ਪੂਰਾ ਪੰਜਾਬ ਬੰਦ ਆ। ਜਿਵੇਂ ਤੁਸੀਂ ਦੇਖ ਰਹੇ ਹੋ ਕਿ ਦੁਕਾਨਦਾਰ ਦੇਖ ਹੀ ਰਹੇ ਹੋ ਕਿ ਕਿਵੇਂ ਬਾਹਰ ਬੈਠੇ ਆ ਆਪਣੇ ਵਪਾਰ ਨੂੰ ਬੰਦ ਕਰਕੇ। ਦੇਖੋ, ਇਹ ਪਿਛਲੇ ਸਾਲਾਂ ਦੇ ਜਿਹੜੀ ਸਰਕਾਰ ਦੀਆਂ ਮਾਰੂ ਨੀਤੀਆਂ ਚੱਲ ਰਹੀਆਂ ਵਾ। ਪਿਛਲੇ ਸਾਲ ਵੀ ਜਿਹੜਾ ਸਰਕਾਰ ਨੇ ਇਹਨਾਂ ਦਾ ਅਗਰ ਕੁਝ ਲਾਗੂ ਕੀਤਾ ਹੁੰਦਾ ਕਿਸਾਨਾਂ ਦਾ ਜਾਂ ਸਾਡੇ ਸਫਾਈ ਸੇਵਕਾਂ ਦਾ ਜਾਂ ਕਿਸੇ ਵੀ ਵਰਗ ਦਾ ਮੁਲਾਜ਼ਮ ਆ, ਸਾਨੂੰ ਇਸ ਤਰੀਕੇ ਨਾਲ ਸੜਕਾਂ ਤੇ ਨਹੀਂ ਉਤਰਨਾ ਪੈਂਦਾ। 2021 ਦੇ ਵਿੱਚ ਵੀ ਅਸੀਂ ਜਿਹੜਾ 20 ਦੇ ਵਿੱਚ ਵੀ ਹੜਤਾਲ ਕੀਤੀ ਸੀ ਪੰਜਾਬ ਸਰਕਾਰ ਦੇ ਖਿਲਾਫ, ਜਦੋਂ ਸਾਡਾ ਠੇਕੇਦਾਰ ਮੁਲਾਜ਼ਮ ਜਿਹੜਾ ਸੀ ਉਹ ਕੰਟਰੈਕਟ ਕੀਤਾ ਗਿਆ, ਉਹਦੇ ਵਿੱਚ ਵੀ ਇਹਨਾਂ ਨੇ ਕੋਈ ਖਾਸ ਸਾਨੂੰ ਜਿਹੜੀਆਂ ਸੀ ਫੈਸਿਲਿਟੀਆਂ ਨਹੀਂ ਦਿੱਤੀਆਂ। ਬਾਰ-ਬਾਰ ਸਾਨੂੰ ਫੇਰ ਸੜਕਾਂ ਤੇ ਉਤਰਨਾ ਪੈਂਦਾ। ਇਸੇ ਕਰਕੇ ਅਗਰ ਸਰਕਾਰਾਂ ਆਪਣਾ ਕੰਮ ਚੱਜ ਨਾਲ ਕਰਨ ਤੇ ਸਾਨੂੰ ਕਿਉਂ ਸੜਕਾਂ ਤੇ ਉਤਰਨਾ ਪਿਆ ਕਰੇ? ਔਰ ਬਾਰ-ਬਾਰ ਅਸੀਂ ਵੀ ਨਹੀਂ ਚਾਹੁੰਦੇ ਕਿ ਸਾਨੂੰ ਮਜਬੂਰੀ ਆ ਜਿਹੜਾ ਅਸੀਂ ਸੜਕਾਂ ਤੇ ਉਤਰਨੇ ਆ, ਅਸੀਂ ਖੁਸ਼ ਨਹੀਂ ਹੈਗਾ ਸੜਕਾਂ ਤੇ ਉਤਰਦੇ। ਸਰਕਾਰਾਂ ਜਦੋਂ ਵੋਟਾਂ ਲੈਣ ਆਉਂਦੀਆਂ ਵਾ, ਉਦੋਂ ਤੇ ਬੜੇ ਲੋਚੇ ਪੋਚੇ ਲਾ ਦਿੰਦੀਆਂ ਵਾ, ਆਹ ਵੀ ਮਿਲੇਗਾ, ਉਹ ਵੀ ਮਿਲੇਗਾ, ਆਹ ਸਕੀਮ ਆ, ਲੇਕਿਨ ਬਾਅਦ ਵਿੱਚ ਕੀ ਹੁੰਦਾ? ਬਾਅਦ ਕੋਈ ਸਕੀਮ ਨਹੀਂ ਹੁੰਦੀ। ਸਿਲੰਡਰ ਦਾ ਰੇਟ ਦੇਖੋ, ਅੱਛੇ ਦਿਨ ਆਏ ਆ, ਸਿਲੰਡਰ ਦਾ ਰੇਟ ਕਿੰਨਾ ਚਲ ਗਿਆ ਦਾ ਵਾ, 1100 ਨੂੰ 1150, 1200 ਸਿਲੰਡਰ ਦਾ ਰੇਟ ਚਲ ਗਿਆ ਦਾ ਵਾ। ਇਹ ਅੱਛੇ ਦਿਨਾਂ ਦੀ ਨਿਸ਼ਾਨੀ ਆ। ਪੈਟਰੋਲ ਸਾਡਾ ਦੇਖ ਲਓ, 105 ਰੁਪਏ ਪੈਟਰੋਲ ਮਿਲ ਰਿਹਾ ਵਾ, ਇਹ ਅੱਛੇ ਦਿਨਾਂ ਦੀ ਨਿਸ਼ਾਨੀ ਆ। ਆਟਾ ਸਾਡਾ ਕਿੰਨਾ ਮਹਿੰਗਾ ਹੋ ਗਿਆ ਵਾ। ਰਸੋਈਆਂ ਦੇ ਖਰਚੇ ਤੇ ਵੈਸੇ ਹੀ ਨਹੀਂ ਪੂਰੇ ਹੋ ਰਹੇ ਔਰ ਸਰਕਾਰ ਦਿਨ ਬਾਈ ਦਿਨ ਅੱਛੇ ਦਿਨਾਂ ਦੀ ਨਿਸ਼ਾਨੀ ਦੇ ਰਹੀ ਆ, ਜਿਹੜੀ ਸਾਡੀਆਂ ਮੰਗਾਂ ਵਾ ਉਹਨਾਂ ਨੂੰ ਵੀ ਦਬਾ ਕੇ ਬੈਠੀ ਆ। ਕਿਸਾਨਾਂ ਦੇ ਹੱਕ ਆ, ਅਗਰ ਦੇਖਿਆ ਜਾਏ, ਕੱਲ੍ਹ ਅਸੀਂ ਖਬਰਾਂ 'ਚੋਂ ਸੁਣ ਰਹੇ ਸੀ, ਕਿਸਾਨਾਂ ਨੂੰ ਫਲਾਈਓਵਰ ਦੇ ਉੱਤੋਂ ਸੁੱਟਿਆ। ਉਹਨਾਂ ਦੀ ਜਾਨ ਦੀ ਕੋਈ ਕੀਮਤ ਹੈ ਵਾ? ਉਹ ਆਪਣੇ ਹੱਕਾਂ ਵਾਸਤੇ ਆਏ ਆ।
ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਅਲੱਗ-ਅਲੱਗ ਸ਼ਹਿਰਾਂ ਦੇ ਅਸੀਂ ਬੇਨਤੀ ਕਰਦੇ ਹਾਂ ਕਿ ਸਭ ਨੇ, ਸਾਰੇ ਸਾਡੇ ਜਿਹੜੇ ਮਜ਼ਦੂਰ ਏਕਤਾ ਸਾਰੀ ਹੈ, ਕਿਸਾਨ ਦਾ ਸਾਥ ਦਿਓ, ਕਿਉਂਕਿ ਅਸੀਂ ਕਿਸਾਨਾਂ ਦਾ ਸਾਥ ਦੇਵਾਂਗੇ ਤੇ ਅਸੀਂ ਵੀ ਸੇਫ ਰਵਾਂਗੇ। ਸਾਡੀ ਬੇਨਤੀ ਹੈ ਕਿ ਉਹਨਾਂ ਦਾ ਸਾਥ ਦਿਓ, ਅੱਜ ਦਾ ਦਿਨ ਸਾਰੇ ਉਹਨਾਂ ਦਾ ਸਾਥ ਦਿਓ। ਅੱਗੇ ਕੀ ਬਣੂਗਾ? ਉਹਨਾਂ ਦੀ ਹੈਲਪ ਕਰੀਏ ਅਸੀਂ, ਕਿਉਂਕਿ ਜੇ ਉਹ ਖਾਣਗੇ ਤੇ ਅਸੀਂ ਵੀ ਖਾਵਾਂਗੇ। ਜੇ ਉਹਨਾਂ ਨਾਲ ਅਤਿਆਚਾਰ ਹੋ ਸਕਦਾ, ਸਾਡੇ ਨਾਲ ਵੀ ਹੋ ਸਕਦਾ ਵਾ। ਅਸੀਂ ਮੰਗਦੇ ਹਾਂ, ਇਹ ਸਭਨਾਂ ਦੀ ਮੰਗ ਕਰਦੇ ਹਾਂ ਅੱਜ ਕਿ ਸਾਰਾ ਪੰਜਾਬ ਜਿਹੜਾ ਵਾ ਆਪਣਾ ਦੁਕਾਨਾਂ ਨੂੰ ਬੰਦ ਰੱਖਣ ਤੇ ਉਹਨਾਂ ਦਾ ਸਾਥ ਦਿਓ, ਕਿਉਂਕਿ ਅਸੀਂ ਜੇ ਉਹਨਾਂ ਦਾ ਸਾਥ ਦੇਵਾਂਗੇ, ਕੱਲ੍ਹ ਨੂੰ ਸਾਨੂੰ ਜ਼ਰੂਰਤ ਪਏਗੀ, ਅਸੀਂ ਵੀ ਉਹਨਾਂ ਦੀ ਹੈਲਪ ਲੈ ਸਕਦੇ ਹਾਂ।
ਹਾਂਜੀ, ਮੇਰਾ ਨਾਮ ਦੀਪਕ ਹੈ ਤੇ ਮੈਂ ਇੱਥੇ ਸਬਜ਼ੀ ਮੰਡੀ ਦੀ ਦੁਕਾਨ ਕਰਦਾ ਹਾਂ। ਤੇ ਅੱਜ ਜਿੱਦਾਂ ਕਿ ਪੰਜਾਬ ਬੰਦ ਕੀਤਾ ਗਿਆ ਸੀ, ਤਾਂ ਅਸੀਂ ਵੀ ਆਪਣਾ ਪੂਰੇ ਸਬਜ਼ੀ ਮੰਡੀ ਦੇ ਜਿੰਨੇ ਵੀ ਦੁਕਾਨਦਾਰ ਆ, ਉਹਨਾਂ ਨੇ ਵੀ ਸਮਰਥਨ ਦਿੱਤਾ ਹੈ ਤੇ ਆਪਣੀਆਂ ਦੁਕਾਨਾਂ ਬੰਦ ਰੱਖੀਆਂ ਹੈ। ਪੂਰਾ ਧਾਰੀਵਾਲ ਬੰਦ ਰੱਖਿਆ, ਜਿੱਦਾਂ ਕਿ ਪੂਰਾ ਪੰਜਾਬ ਬੰਦ ਦੀ ਕਾਲ ਦਿੱਤੀ ਸੀ, ਇਸ ਕਰਕੇ ਅਸੀਂ ਵੀ ਆਪਣਾ ਪੂਰਾ ਧਾਰੀਵਾਲ ਬੰਦ ਕੀਤਾ, ਸਬਜ਼ੀ ਮਾਰਕੀਟ ਪੂਰੀ ਬੰਦ ਹੈ। ਜਿੱਦਾਂ ਕਿ ਉਹਨਾਂ ਨੇ ਪੰਜਾਬ ਬੰਦ ਦੀ ਕਾਲ ਦਿੱਤੀ ਆ ਕਿ ਸਾਰੇ ਲੋਕ ਸਾਡਾ ਸਮਰਥਨ ਕਰਨ, ਕੋਈ ਸਬਜ਼ੀ ਵਾਲਾ ਵਾ ਜਾਂ ਅਲੱਗ-ਅਲੱਗ ਕੈਟਾਗਰੀ ਦੇ ਲੋਕ ਆ, ਅਸੀਂ ਵੀ ਉਸ ਦਾ ਸਮਰਥਨ ਕੀਤਾ ਹੈ। ਅਸੀਂ ਵੀ ਆਪਣੀਆਂ ਦੁਕਾਨਾਂ ਬੰਦ ਕੀਤੀਆਂ, ਪੂਰੀ ਸਬਜ਼ੀ ਮਾਰਕੀਟ ਬੰਦ ਕੀਤੀ ਹੈ, ਅਸੀਂ ਉਹਨਾਂ ਦੇ ਨਾਲ ਆ। ਮਤਲਬ ਚਲੋ ਗੱਲ ਮਾੜੀ ਆ, ਸਰਕਾਰ ਨੂੰ ਉਹਨਾਂ ਨਾਲ ਬੈਠ ਕੇ ਗੱਲ ਕਰਨੀ ਚਾਹੀਦੀ ਆ, ਜੋ ਵੀ ਮੁੱਦੇ ਆ ਬੈਠ ਕੇ ਹੱਲ ਕਰਨੇ ਚਾਹੀਦੇ ਆ। ਇਹ ਕੋਈ ਮੁੱਦੇ ਨਹੀਂ ਹੈਗੇ ਕਿ ਆਪਾਂ ਲੜਾਈ ਝਗੜੇ ਕਰੀਏ, ਆਪਸ ਵਿੱਚ ਉਲਝੀਏ, ਇਹ ਗੱਲ ਬਹਿ ਕੇ ਹੋਣੀ ਚਾਹੀਦੀ ਆ।